ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ, ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਬੀਜੇਪੀ ਨਾਲ ਜੁੜੀ ਹੋਈ ਹੰਸ ਰਾਜ ਹੰਸ ਦੀ। ਹੰਸ ਰਾਜ ਹੰਸ ਨੂੰ ਜਦੋਂ ਦੀ ਫਰੀਦਕੋਟ ਤੋਂ ਟਿਕਟ ਮਿਲੀ ਆ ਤੇ ਕਿਸਾਨ ਉਹਦੇ ਪੈਰ ਨਹੀਂ ਲੱਗਣ ਦਿੰਦੇ। ਅਜਿਹਾ ਦਿਨ ਨਹੀਂ ਹੋਣਾ, ਅਜਿਹਾ ਮੌਕਾ ਨਹੀਂ ਹੋਣਾ ਜਿੱਥੇ ਹੰਸ ਰਾਜ ਹੰਸ ਜਾਂਦਾ, ਕਿਸਾਨਾਂ ਵੱਲੋਂ ਪਹਿਲਾਂ ਉੱਥੇ ਘੇਰ ਲਿਆ ਜਾਂਦਾ, ਸਵਾਲ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾਂ ਮੈਂ ਕਹੂੰਗਾ ਕਿ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰਨਾ ਜੇ ਚੰਗੀ ਲੱਗੀ ਤਾਂ, ਤੇ ਕਮੈਂਟ ਆਪਣੇ ਜ਼ਰੂਰ ਕਰਨੇ। ਕਮੈਂਟ ਸਾਰਿਆਂ ਦੀ ਜਿਹੜੀ ਰਾਏ ਆ, ਤੁਹਾਡੀ ਰਾਏ ਤੋਂ ਬਿਨਾਂ ਅਧੂਰੇ ਰਹਿ ਜਾਂਦੀਆਂ ਨੇ ਗੱਲਾਂ, ਕਮੈਂਟ ਜ਼ਰੂਰ ਕਰਨੇ ਨੇ। ਹੁਣ ਆਪਾਂ ਗੱਲ ਕਰਦੇ ਸੀ ਕਿ ਹੰਸ ਰਾਜ ਹੰਸ ਦੀ। ਕਹਿੰਦੇ ਹੁੰਦੇ ਆ ਸਿਆਣੇ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਜਾਂ ਕਹਿੰਦੇ ਹੁੰਦੇ ਸੀ ਇੱਕ ਹੱਥ ਕਰ ਲਾ ਇੱਕ ਦੂਜਾ ਹੱਥ ਭਰ ਲਾ। ਕਿਸਾਨਾਂ ਦੇ ਨਾਲ ਜੋ ਬੀਜੇਪੀ ਭਾਜਪਾ ਨੇ ਹਾਲ ਕੀਤਾ, ਉਹ ਮੈਂ ਕਹਿੰਦਾ ਬਾਹਰਲੇ ਦੇਸ਼ ਦੇ ਮੁਲਕ ਆ ਕੇ ਵੀ ਨਹੀਂ ਇਸ ਤਰ੍ਹਾਂ ਕਰਦੇ। ਬਾਰਡਰਾਂ ਤੇ ਗੋਲੀ ਚੱਲਦੀ ਆ, ਦੁਸ਼ਮਣਾਂ ਨਾਲ ਮੁਕਾਬਲਾ ਹੁੰਦਾਗਾ ਤੇ ਉੱਥੇ ਵੀ ਸਾਡੇ ਜਿਹੜੇ ਨੌਜਵਾਨ ਨੇ ਇੱਕ ਜਾਂ ਦੋ ਸ਼ਹੀਦ ਹੁੰਦੇ ਨੇ। ਤੇ ਪਰ ਇੱਥੇ ਹੋਇਆ ਕਿ ਦਿੱਲੀ ਦੇ ਅੰਦਰ 700 ਤੋਂ ਉੱਪਰ ਕਿਸਾਨਾਂ ਦੀ ਜਿਹੜੀ ਸ਼ਹੀਦੀ ਆ ਉਹ ਪ੍ਰਾਪਤ ਕਰ ਗਏ। ਮੋਦੀ ਦੇ ਕੰਨ ਤੇ ਜੂੰ ਨਾ ਸਰਕੀ, ਇਹ ਹੰਸ ਰਾਜ ਹੰਸ ਦੇ ਕੰਨ ਤੇ ਜੂੰ ਨਾ ਸਰਕੀ। ਇਹ ਕਹਿੰਦਾ ਮੈਂ ਕਿਸਾਨਾਂ ਨੂੰ ਕਿਹਾ ਸੀ, ਮੈਂ ਮੋਦੀ ਕੋਲ ਟਾਈਮ ਲੈਣਾ ਸੀ। ਇੱਕ ਮੰਤਰੀ ਹੋਵੇ ਉਹਨੂੰ ਮੋਦੀ ਕੋਲ ਟਾਈਮ ਲੈਣਾ ਪਵੇ, ਫਿਰ ਕਿਸਾਨਾਂ ਦੀ ਕੌਣ ਸੁਣੂਗਾ? ਦੂਜੀ ਗੱਲ, ਹੰਸ ਰਾਜ ਹੰਸ ਨੂੰ ਪੁੱਛੋ, ਦਿੱਲੀ ਮੋਰਚਾ ਚੱਲਿਆ ਸਾਲ ਤੋਂ ਉੱਪਰ, ਕਿੱਥੇ ਆ ਕੇ ਬੈਠਾ ਉੱਥੇ ਤੁਹਾਡੇ ਕੋਲੇ? ਕਿੱਦੇ ਆਇਆ, ਕਿੱਦੇ ਦਾ ਬਿਆਨ ਆਇਆ? ਕੋਈ ਬਿਆਨ ਸੁਣਾ ਦਿਓ। ਆਪਾਂ ਇੱਕ ਟੌਪਿਕ ਤੇ ਆਉਣੇ ਆ, ਉਸੇ ਗੱਲ ਤੇ ਆਉਣੇ ਆ। ਫਿਰ ਇਹ ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਦੇ ਜਿਹੜੀ ਗੋਲੀ ਮਾਰੀ ਜਾਂਦੀ ਆ, ਇਹਦਾ ਬਿਆਨ ਆਇਆ? ਇਹਦੀ ਜ਼ਬਾਨ ਇਹਦੀ ਨਿਕਲੀ ਦੀ ਜੀਭ ਕਿ ਦੋ ਸ਼ਬਦ ਇਸ ਤਰ੍ਹਾਂ ਹੀ ਕਹਿ ਦੇ ਕਿ ਬਹੁਤ ਮਾੜਾ ਹੋਇਆ। ਮਾਰਿਆ ਪਰ ਇਹਨਾਂ ਨੇ, ਸਰਕਾਰਾਂ ਨੇ ਆ, ਭਾਜਪਾ ਦੇ ਨੇ। ਇੱਕ ਅੱਜ ਕੱਲ੍ਹ ਸ਼ੰਭੂ ਬਾਰਡਰ ਤੇ ਸਾਡੀ ਮਾਤਾ ਸ਼ਹੀਦ ਹੋ ਗਈ।
ਅਸੀਂ ਹਜ਼ਾਰਾਂ ਸ਼ਹੀਦੀਆਂ ਪਾਈ ਜਾਂਦੇ ਆ, ਕਿਸਾਨ ਹਜ਼ਾਰਾਂ ਸ਼ਹੀਦੀਆਂ ਪਾਈ ਜਾਂਦੇ ਨੇ, ਸਿਰਫ ਕਾਹਦੇ ਵਾਸਤੇ? ਨਾ ਕਿਸੇ ਤੋਂ ਭੀਖ ਮੰਗਦੇ ਨੇ, ਨਾ ਉਹ ਕਹਿੰਦੇ ਨੇ ਸਾਨੂੰ ਕੁਛ ਪੈਸੇ ਦਿਓ ਤੁਸੀਂ ਜਾਂ ਸਾਡੀ ਸਹਾਇਤਾ ਕਰੋ। ਸਿਰਫ ਉਹ ਕਹਿੰਦੇ ਆ ਕਿ ਜਿਹੜੇ ਅਸੀਂ ਕਾਨੂੰਨ ਬਣਾਏ ਨੇ ਸਰਕਾਰ ਵੱਲੋਂ, ਸਾਨੂੰ ਮਾਨਤਾ ਪ੍ਰਾਪਤ ਨਹੀਂ, ਅਸੀਂ ਕਹਿੰਦੇ ਆ ਵੀ ਉਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਜਦੋਂ ਕਾਨੂੰਨ ਕਿਸਾਨ ਕਹਿੰਦੇ ਸਾਨੂੰ ਠੀਕ ਹੀ ਨਹੀਂ, ਤੁਸੀਂ ਕਿਉਂ ਧੱਕੇ ਨਾਲ ਥੋਪ ਰਹੇ ਹੋ? ਤੇ ਜੇ ਕਿਸਾਨ ਜਾਂਦੇ ਆ ਦਿੱਲੀ, ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਕਿੱਲ ਗੱਡ ਤੇ ਲੋਹਿਆਂ ਦੇ, ਸਭ ਨੂੰ ਪਤਾ, ਪੱਥਰ ਦੀਆਂ ਵੱਡੇ ਵੱਡੇ ਕੰਧਾਂ ਉਸਾਰ ਦਿੱਤੀਆਂ, ਜਿਵੇਂ ਇੱਕ ਮੁਲਕ ਦੀ ਦੂਜੇ ਮੁਲਕ ਦੇ ਨਾਲ ਜੰਗ ਹੁੰਦੀ ਆ। ਤੇ ਹੁਣ ਬੇਸ਼ਰਮ ਮੋਦੀ ਅਤੇ ਉਹਦੇ ਚਮਚੇ ਪੰਜਾਬ ਦੇ ਵਿੱਚ ਸੀਟਾਂ ਤੇ ਖੜੇ ਕਰਤੇ। ਜੇਕਰ ਹੁਣ ਕਿਸਾਨ ਉਹਨਾਂ ਨੂੰ ਰੋਕ ਕੇ ਸਵਾਲ ਪੁੱਛਦੇ ਨੇ ਤਾਂ ਗੁੰਡਾਗਰਦੀ ਕਰਦੇ ਨੇ। ਜਿਵੇਂ ਆ ਗਰੇਵਾਲ ਆ ਜਿਹੜਾ, ਹਰਜੀਤ ਗਰੇਵਾਲ ਆ ਕੋਈ, ਇਹਦੇ ਬੋਲ ਦੇਖ ਕੇ ਪਿੱਛੇ ਜਗਦੀਪ ਥਲੀ ਨੇ ਜਿਹੜੀ ਇਹਦੀ ਇੰਟਰਵਿਊ ਕੀਤੀ ਸੀ, ਕਹਿੰਦਾ ਮੇਰੇ ਨਾਲ 20 ਗਨਮੈਨ ਨੇ, ਕਹਿੰਦਾ ਮੇਰੇ ਕੋਲੇ ਕੋਈ ਆ ਕੇ ਦਿਖਾਵੇ ਦੂਰੋਂ, ਕਹਿੰਦਾ ਜੋ ਕੁਛ ਕਰਦੇ ਆ ਕਰੀ ਜਾਣ ਦੇ। ਇਹਨਾਂ ਦੇ ਭਰਾਵੋ ਮਨ ਦੇ ਵਿੱਚ ਬੜਾ ਹੰਕਾਰ ਭਰਿਆ ਹੋਇਆਗਾ। ਹੰਸ ਰਾਜ ਹੰਸ ਦੇ ਬਸੱਕ ਹੁਣ ਮੋਗੇ ਦੇ ਵਿੱਚ ਫਿਰ ਛਿੱਤਰ ਪਰੇਡ ਹੋਈ ਇਹਦੇ, ਫਿਰ ਵੱਜੇ ਨੇ ਜਿਹੜੇ ਛਿੱਤਰ ਕਿਸਾਨਾਂ ਵੱਲੋਂ। ਇਹ ਤੋਂ ਸਬਕ ਲੈ ਲਏ ਇਹ ਮਾੜਾ ਮੋਟਾ, ਸੀਟ ਸੂਟ ਦੀ ਆਪਦੀ ਇਹ ਛੱਡ ਸੁੱਟ ਕੇ ਭੱਜੇ ਇਹ, ਜੇ ਚੰਗਾ ਚਾਹੁੰਦਾ। ਇਹਨੂੰ ਵੋਟ ਤਾਂ ਇਹਨੂੰ ਪੈਣੀ ਨਹੀਂ, ਚਾਹੇ ਅੱਜ ਲਿਖ ਕੇ ਲੈ ਲਓ, ਚਾਹੇ ਕੱਲ ਲਿਖ ਕੇ ਲੈ ਲਓ। ਹੁਣ ਕੁਝ ਬੀਬੀਆਂ ਨੂੰ ਮਗਰ ਲਾਇਆ, ਕੁਝ ਨੌਜਵਾਨਾਂ ਨੂੰ ਜਾਤੀ ਦੇ ਨਾਮ ਤੇ ਵੰਡਣਾ ਚਾਹੁੰਦਾ। ਅੱਜ ਤੁਹਾਡੇ ਸਾਹਮਣੇ ਇਹ ਮਿੰਨਤਾਂ ਵੀ ਕਰੂਗਾ, ਤਰਲੇ ਵੀ ਕਰੂਗਾ, ਤੁਹਾਨੂੰ ਭਰਮਾਉਣ ਦੀਆਂ ਪੂਰੀਆਂ ਐਸੀਆਂ ਗੱਲਾਂ ਕਰੂਗਾ ਕਿ ਮੈਂ ਤਾਂ ਬਸ ਤੁਹਾਡੇ ਹੀ ਆ। ਪਰ ਵੀਰੋ, ਜਦੋਂ ਇਹ ਜਿੱਤ ਗਏ ਨਾ, ਤੁਹਾਨੂੰ ਪਤਾ ਗਾ, ਪਹਿਲਾਂ ਤਾਂ 70 ਸਾਲ ਹੋ ਗਏ ਨਹੀਂ ਪਤਾ ਸੀ, ਹੁਣ ਤਾਂ 2-4 ਸਾਲਾਂ ਦਾ ਪਤਾ ਲੱਗਣ ਲੱਗ ਗਿਆ ਕਿ ਜਿੱਤ ਕੇ ਤੁਹਾਨੂੰ ਮੂੰਹ ਦਿਖਾਉਂਦੇ ਨੇ। ਸਨੀ ਦਿਓਲ ਜਿੱਤਿਆ ਸੀ ਗੁਰਦਾਸਪੁਰ ਤੋਂ, ਇੱਕ ਬਿਆਨ ਦਿਖਾ ਦਿਓ ਕਿਸਾਨਾਂ ਦੇ ਹੱਕ ਦੇ ਵਿੱਚ, ਇੱਕ ਬਿਆਨ ਦਿਖਾ ਦਿਓ ਪੰਜਾਬ ਦੇ ਹੱਕ ਦੇ ਵਿੱਚ। ਇਹਨਾਂ ਨੂੰ ਪੰਜਾਬ ਨੂੰ ਦਾ ਫਿਕਰ ਕੋਈ ਨਹੀਂ, ਇਹ ਤਾਂ ਪੱਟ ਕੇ ਖਾ ਜਾਣਗੇ ਜੇਕਰ ਇਹਨਾਂ ਦਾ ਪੰਜਾਬ ਦੇ ਵਿੱਚ ਕੇਰਾਂ ਸਿੱਕਾ ਚੱਲ ਗਿਆ। ਜੇ ਕੇਰਾਂ ਇਹਨਾਂ ਨੇ ਆਪਣੀਆਂ ਲੱਤਾਂ ਅੜਾ ਲੀਆਂ ਕਿਸਾਨੋ ਭਰਾਵੋ, ਫਿਰ ਤੁਸੀਂ ਨਾ ਬਿੱਲਾਂ ਦਾ ਵਿਰੋਧ ਕਰ ਸਕੋਗੇ, ਨਾ ਤੁਸੀਂ ਰੈਲੀਆਂ ਕਰ ਸਕੋਗੇ। ਤੇ ਜੇਕਰ ਤੁਸੀਂ ਕਰਦੇ ਹੋ, ਜਿਵੇਂ ਹੁਣ ਸੰਭੂ ਬਾਰਡਰ, ਖਨੌਰੀ ਬਾਰਡਰ ਤੇ ਗੋਲੀਆਂ ਚੱਲਦੀਆਂ ਨੇ, ਦੁੱਗਣੀਆਂ ਗੋਲੀਆਂ ਚੱਲਣਗੀਆਂ ਜੇਕਰ ਇਹ ਬੀਜੇਪੀ ਹੈ ਭਾਜਪਾ ਵਾਲੇ ਜਿੱਤ ਗਏ। ਅੱਜ ਦੀ ਗੱਲ ਨੋਟ ਕਰ ਲਓ, ਵੀਡੀਓ ਨੂੰ ਚਾਹੇ ਸਾਂਭ ਕੇ ਰੱਖ ਲਓ। ਜਿੰਨਾ ਇਹਨਾਂ ਨੇ ਨੁਕਸਾਨ ਕਰਨਾ ਕਦੇ ਤੁਸੀਂ ਸੋਚਿਆ ਵੀ ਨਹੀਂ ਹੋਣਾ। ਬਹੁਤ ਇਹ ਜ਼ਾਲਮ ਬੰਦੇ ਨੇ।
ਕਹਿੰਦੇ ਹੁੰਦੇ ਨਾ ਕਿ ਬਗਲਾ ਵੀ ਸਮਾਧੀ ਲਾ ਲੈਂਦਾ ਗਾ, ਸਮਾਧੀ ਲੀਨ ਹੋ ਜਾਂਦਾ ਗਾ, ਆਪਦੀ ਧੌਣ ਥੱਲੇ ਸੁੱਟ ਲੈਂਦਾ ਗਾ, ਪਰ ਜਦੋਂ ਮੱਸੀ ਨੇੜੇ ਆਉਂਦੀ ਆ ਉਹਦੀ ਨਿਗਲ ਜਾਂਦਾ ਗਾ, ਜੇ ਹੋਰ ਜਾਨਵਰ ਆਉਂਦਾ ਉਹਦੀ ਨਿਗਲ ਜਾਂਦਾ ਗਾ। ਇਹ ਉਹ ਬਗਲੇ ਨੇ, ਇਹਨਾਂ ਤੇ ਇਤਬਾਰ ਨਾ ਕਰਿਓ ਤੁਸੀਂ ਕਿ ਇਹਨਾਂ ਨੇ ਧੌਣਾਂ ਸਿੱਟੀਆਂ ਨੇ ਥੱਲੇ ਜੀ, ਇਹ ਤਾਂ ਹੁਣ ਮਿੰਨਤਾਂ ਕਰਦੇ ਨੇ। ਹੁਣ ਤਾਂ ਇਹਨਾਂ ਤੋਂ ਜੋ ਮਰਜ਼ੀ ਕਰਾ ਲਓ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਚਾਹੇ ਜਵਾਕਾਂ ਦੀਆਂ ਨਲੀਆਂ ਸਾਫ਼ ਕਰਾ ਲਓ, ਉਹ ਵੀ ਕਰ ਦੇਣਗੇ। ਹੋਰ ਕੰਮ ਆ ਤੁਹਾਡਾ ਕੋਈ ਮਾੜਾ ਮੋਟਾ ਉਹ ਵੀ ਕਰ ਦੇਣਗੇ, ਪੈਸੇ ਵੀ ਦੇ ਦੇਣਗੇ, ਇਹਨਾਂ ਕੋਲੇ ਵਾਧੂ ਰੁਪਈਆ ਗਾ। ਪਰ ਤੁਹਾਡੀ ਕੀਤੀ ਹੋਈ ਨਿੱਕੀ ਜਿਹੀ ਗਲਤੀ, ਤੁਹਾਡੀ ਵਰਤੀ ਹੋਈ ਇੱਕ ਇੱਕ ਵੋਟ ਜੇਕਰ ਇਹਨੂੰ ਪੈਂਦੀ ਆ ਤਾਂ ਇਹ ਸਮਝ ਲਓ ਤੁਸੀਂ 5 ਸਾਲਾਂ ਲਈ ਹੋਰ ਕੰਡੇ ਕੱਢ ਲਏ। ਜੇਕਰ ਮੋਦੀ ਉਹ ਤੋਂ ਜਿੱਤਦਾ ਗਾ, ਬਹੁਮਤ ਨਾਲ ਜਿੱਤਦਾ ਗਾ, ਤਾਂ ਭੁੱਲ ਜਾਓ ਮੁੜ ਕੇ ਪੰਜਾਬ ਦੇ ਵਿੱਚ ਕੋਈ ਵੋਟ ਪਵੇਗੀ, ਵੋਟ ਰਾਜ ਦਾ ਅਧਿਕਾਰ ਹੋਊਗਾ ਕਿਸੇ ਨੂੰ। 10 ਸਾਲ ਤੁਹਾਡੇ ਪੈਰ ਨਹੀਂ ਲੱਗਣ ਦੇਣੇ, ਤੁਹਾਡੀਆਂ ਜ਼ਮੀਨਾਂ ਜਮੂਨਾਂ ਤਾਂ ਮਿੰਟਾਂ 'ਚ ਖੋਹ ਕੇ ਲੈ ਜਾਣਗੇ ਇਹ। ਜ਼ਮੀਨਾਂ ਵੀ ਲਿਜਾਣਗੇ, ਡਾਂਗਾਂ ਵੀ ਮਾਰਨਗੇ, ਪਰਚੇ ਵੀ ਕਰਨਗੇ ਤੁਹਾਡੇ ਤੇ, ਤੁਹਾਨੂੰ ਜੇਲ੍ਹਾਂ ਦੇ ਵਿੱਚ ਵੀ ਸੁੱਟਣਗੇ, ਤੁਹਾਡੇ ਤੇ ਜਵਾਪੇ ਵਰਗੇ ਕਾਨੂੰਨ ਵੀ ਲਾਉਣਗੇ। ਇਹ ਤੁਸੀਂ ਵੀਡੀਓ ਨੂੰ ਚਾਹੇ ਸਾਂਭ ਕੇ ਰੱਖ ਲਓ, ਜੇ ਕੁਝ ਨਾ ਹੋਇਆ ਤਾਂ ਮੈਨੂੰ ਕਹਿ ਦਿਓ। ਇਹ ਬਹੁਤ ਖਤਰਨਾਕ ਚੀਜ਼ ਆ। ਇਹਨਾਂ ਦੇ ਪਿੱਛੇ ਜਿਹੜਾ RSS ਖੜੀ ਹੈ ਇੱਕ, ਜਿਹੜੀ ਸਿੱਖ ਕੌਮ ਨੂੰ ਕੁਚਲਣਾ ਚਾਹੁੰਦੀ ਆ, ਸਿੱਖ ਕੌਮ ਉਹਨਾਂ ਲਈ ਦੁਸ਼ਮਣ ਆ। ਤੇ ਜਿਹੜਾ ਆਪਣਾ ਗਰੇਵਾਲ ਆ ਉਹ ਭਾਜਪਾ ਦਾ ਮੈਂਬਰ ਆ, ਮੋਦੀ ਆ ਜਿਹੜਾ ਉਹ ਵੀ RSS ਦਾ ਬੰਦਾ ਗਾ। ਇਹ ਸਾਰੇ RSS ਨੇ ਇੱਕ ਮੁਹਿੰਮ ਵਿੱਢੀ ਹੋਈ ਆ, 100 ਸਾਲ ਤੋਂ ਲੱਗੇ ਹੋਏ ਨੇ ਤੁਹਾਡੀਆਂ। ਜਾ ਕੇ ਕਿੱਥੋਂ ਦੇਖੋ ਤੁਹਾਡੇ ਨਾਲ ਕੀ ਕੁਝ ਨਹੀਂ ਹੋਇਆ। ਮੈਂ ਬੇਨਤੀ ਕਰਦਾ ਸੀ, ਬੇਸ਼ੱਕ ਹੰਸ ਰਾਜ ਹੰਸ ਦੀ ਵਿਰੋਧਤਾ ਕਰਦੇ ਨੇ ਕਿਸਾਨ, ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ ਗਾ ਪਹਿਲਾਂ ਛੋਟੀ ਜੀ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਕਿਸਾਨਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾਂਦਾ ਗਾ, ਪਰ ਇਹ ਬੇਸ਼ਰਮ ਨਹੀਂ। ਇਹ ਜੇ ਆਪਾਂ ਕਹਿ ਦਈਏ ਬੇਸ਼ਰਮ ਵੀ ਆ, ਢੀਠ ਵੀ ਆ ਇਹ। ਇਹਨਾਂ ਨੂੰ ਐਂ ਆ ਨਾ ਵੀ ਕੇਰਾਂ ਅਸੀਂ
ਭਾਜਪਾ ਦੇ ਬਹੁਤ।
ਵੀ ਕੇਰਾਂ ਇੱਕ ਵਾਰੀ ਅਸੀਂ ਵੋਟਾਂ ਲੈ ਲਈਏ, ਮੁੜ ਕੇ ਜਿਹੜਾ ਹੈਗਾ ਗਾ ਕਿਹਨੂੰ ਅਸੀਂ ਪੁੱਛਣਾ ਗਾ। ਇੱਕ ਮਿੰਟ ਮੈਂ ਵੀਡੀਓ ਸੁਣਾਉਣਾ ਤੁਹਾਨੂੰ ਕਿਸਾਨਾਂ ਦਾ ਦਰਦ। ਕਿਸਾਨਾਂ ਨੇ ਜਦੋਂ ਇਹਨੂੰ ਮੋਗੇ ਦੇ ਵਿੱਚ ਘੇਰ ਲਿਆ ਤਾਂ ਉੱਥੇ ਤੋਂ ਸਵਾਲ ਪੁੱਛਣੇ ਚਾਹੇ। ਹੁਣ ਤਾਂ ਇਹ ਸਵਾਲ ਕਹਿੰਦਾ ਮੈਂ ਤਾਂ ਦਿੰਦਾ ਨਹੀਂ ਕਿਸੇ ਨੂੰ। ਦੂਰੋਂ ਕਿਸਾਨ ਝੰਡੀਆਂ ਦਿਖਾਉਂਦੇ ਨੇ ਵਿਚਾਰੇ।
ਇਹਨਾਂ ਲੋਕਾਂ ਨੇ ਕੌਮ ਦਾ ਬੇੜਾ ਗਰਕ ਕਰਤਾ। ਜੇਕਰ ਤੁਸੀਂ ਪਹਿਲਾਂ ਕਹਿੰਦੇ ਸੀ ਇੱਕ ਮੌਕਾ ਕੇਜਰੀਵਾਲ ਨੂੰ, ਜੇ ਇੱਕ ਮੌਕਾ ਹੁਣ ਤੁਸੀਂ ਇਹਨਾਂ ਨੂੰ ਦੇਤਾ ਤਾਂ ਭੁੱਲ ਜਾਓ ਤੁਸੀਂ। ਪਹਿਲੇ ਹੀ ਪੰਜਾਬ ਭੁੱਖਾ ਮਰ ਰਿਹਾ, ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ, ਉਹਦਾ ਚੁੱਲ੍ਹੇ ਦਾ ਖਰਚਾ ਨਹੀਂ ਚੱਲਦਾ ਗਰੀਬ ਦਾ। ਉਹਨਾਂ ਦੇ ਗਰੀਬਾਂ ਦੇ ਘਰਾਂ ਦੇ ਵਿੱਚ ਜਾ ਕੇ ਪੁੱਛੋ, ਜਿਨ੍ਹਾਂ ਨੇ ਆਥਣ ਦੀ ਰੋਟੀ ਦਾ ਸੰਸਾ ਹੋ ਜਾਂਦਾ ਗਾ ਕਿ ਸ਼ਾਮ ਦੀ ਰੋਟੀ ਕਿਵੇਂ ਪਕਾਵਾਂਗੇ, ਸਾਡੀਆਂ ਮਾਵਾਂ ਭੈਣਾਂ ਕਿਵੇਂ ਖੇਤਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਲੱਕੜ ਇਕੱਠਾ ਕਰਕੇ ਲਿਆਉਂਦੀਆਂ ਨੇ, ਫਿਰ ਉਹ ਚੁੱਲ੍ਹਿਆਂ ਦੇ ਵਿੱਚ ਅੱਗ ਬਾਲਦੀਆਂ ਨੇ, ਫਿਰ ਜਾ ਕੇ ਕਿਤੇ ਰੋਟੀ ਦਾ ਪ੍ਰਬੰਧ ਹੁੰਦਾ ਗਾ। ਪਹਿਲਾਂ ਵੀਡੀਓ ਸੁਣਾਉਣਾ ਤੁਹਾਨੂੰ ਕਿਸਾਨ ਯੂਨੀਅਨ ਦੀ।
ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ।
ਅੱਜ ਇੱਥੇ ਹੰਸਰਾਜ ਜੀ ਆਏ ਹੈਗੇ ਆ, ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡਾ ਕੀ ਰੋਸ
ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ, ਕਿਉਂਕਿ ਜਿੱਡੀ ਵੱਡੀ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ, ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ, ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ, ਪਰ ਇੱਕ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ। ਇਸ ਕਰਕੇ ਇਹਨਾਂ ਦੇ ਨੁਮਾਇੰਦੇ ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ। ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਜਦੋਂ ਅਸੀਂ ਦਿੱਲੀ ਜਾਂਦੇ ਸੀ, ਸਾਡੇ ਮੂਹਰੇ ਕਿੱਲ ਕਿਉਂ ਗੱਡਤੇ? ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਮੰਗਾਂ ਅਸੀਂ ਪੁੱਛਣੀਆਂ ਚਾਹੁੰਦੇ, ਸਾਰੀਆਂ ਗੱਲਾਂ। MSP guarantee ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ? ਸਵਾਮੀਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ? ਅੱਜ ਵੀ ਸਰਕਾਰ 2014 ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ। ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ, ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ, ਉਸ ਤੋਂ ਬਾਅਦ ਇਹ ਜਿਹੜੀ MSP guarantee ਆ ਉਹਨੂੰ ਖਤਮ ਕਰਨਾ ਚਾਹੁੰਦੀ ਆ, ਮੰਡੀਆਂ ਖਤਮ ਕਰਨਾ ਚਾਹੁੰਦੀ ਆ, ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ, ਕਿਸਾਨਾਂ ਨੂੰ ਜਿਹੜੀ ਕਿਸਾਨਾਂ ਦੀ ਕਿਰਤ ਆ, ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀ ਵਰਗੇ ਵੱਡੇ ਘਰਾਣਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ। ਸਾਡੇ ਆਮ ਲੋਕਾਂ ਦਾ ਜਿਹੜਾ ਜਨ ਜੀਵਨ ਆ, ਅਸੀਂ ਸੌਖੇ ਪਿੰਡਾਂ ਦੇ ਵਿੱਚ ਵਸਦੇ ਆ, ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ, ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ। ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ BJP ਦਾ ਕੋਈ ਵੀ ਕੈਂਡੀਡੇਟ ਪਹੁੰਚਦਾ, ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ, ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਲੰਘ ਜਾਇਆ ਜਾਂਦਾ ਹੰਸਰਾਜ ਹੰਸ, ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ, ਇਹ ਕਿਸੇ ਕਚਹਿਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਜ਼ੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ। ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਕਿਰਤ ਕਰਨ ਵਾਲਾ, ਪਰ ਪੰਜਾਬ ਦੇ ਲੋਕ ਵਿਕਾਊ ਨਹੀਂ ਹੈਗੇ, ਉਹਨਾਂ ਦਾ ਜ਼ਮੀਰ ਨਹੀਂ ਵਿਕਾਊ। ਉਹ
ਸੁਣ ਲਈ ਵੀਡੀਓ, ਥੋੜ੍ਹੀ ਹੈ, ਥੋੜ੍ਹੀ ਲੰਬੀ ਆ, ਮੈਂ ਇਸ ਕਰਕੇ ਵੀਡੀਓ ਲੰਬੀ ਹੁੰਦੀ ਆ। ਜਿਹੜੀਆਂ ਮੈਂ ਗੱਲਾਂ ਕਹੀਆਂ, ਹੁਣ ਮੈਂ ਵੀਡੀਓ ਨਹੀਂ ਸੁਣੀ, ਮੈਂ ਪ੍ਰਮਾਤਮਾ ਨੂੰ ਜਾਣ ਕੇ ਕਹਿਣਾ, ਸਿਰਫ ਇਹਨਾਂ ਦੇ ਵਿਰੋਧ ਸੁਣਿਆ ਸੀ, ਉਹ ਵਿਰੋਧ ਵਾਲੀ ਮੈਂ ਵੀਡੀਓ ਤੁਹਾਨੂੰ ਸੁਣਾਈ ਨਹੀਂ। ਹੁਣ ਉਹੀ ਗੱਲ ਆ ਗਈ ਨਾ, ਹੁਣ ਪੈਸੇ ਦੇ ਜ਼ੋਰ ਤੇ ਉਹ ਕਰਨਗੇ, ਫਿਰ ਹੋ ਸਕਦਾ ਮਸ਼ੀਨਾਂ ਦੇ ਵਿੱਚ ਗੜਬੜੀ ਕਰਾਉਣ। ਬੜਾ ਸੁਚੇਤ ਰਹਿਣ ਦੀ ਲੋੜ ਆ। ਮੈਂ ਤਾਂ ਹਰੇਕ ਵਰਗ ਨੂੰ ਕਹੂੰਗਾ, ਗਰੀਬ ਆ, ਅਮੀਰ ਆ, ਜਾਤ ਪਾਤ ਨਾਲ ਖਾਲਸੇ ਦਾ ਕੋਈ ਸੰਬੰਧ ਨਹੀਂ, ਕੋਈ ਜਾਤ ਨਹੀਂ, ਪਾਤ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਥੋੜ੍ਹੀ ਕਿਰਤ ਕਰਦਾ, ਕੋਈ ਵੱਡੀ ਕਿਰਤ ਕਰਦਾ। ਜਿਹਦੇ ਕੋਲ ਵੱਡੇ ਰੁਪਈਏ ਨੇ ਉਹ ਥੋੜ੍ਹਾ ਜ਼ਿਆਦਾ ਵੱਡਾ ਹੋ ਜਾਂਦਾ, ਆਪਾਂ ਉਹਨੂੰ ਵੱਡਾ ਕਹਿੰਦੇ ਆ। ਜਿਹੜੇ ਆਪਾਂ ਆਮ ਘਰਾਂ ਦੇ ਮੁੰਡੇ ਆ, ਆਮ ਘਰਾਂ ਦਾ ਸਾਡਾ ਜਿਹੜਾ ਹੈਗਾ ਉਹ ਸਾਰਾ ਇੱਕ ਜਨਰਲ ਕੈਟਾਗਰੀ ਬੇਸ਼ੱਕ ਦੇ ਦਿੱਤੀ, ਸਾਰੇ ਇੱਕ ਆਪਾਂ ਸੀਮਿਤ ਜਿਹੇ ਦਾਇਰੇ ਵਿੱਚ ਰਹਿਣ ਵਾਲੇ ਲੋਕ ਆ। ਹੁਣ ਤੁਸੀਂ ਵੇਖੋ ਕਿਸ ਤਰ੍ਹਾਂ ਗੁੰਡਾਗਰਦੀ ਕਰਦੇ ਨੇ, ਗੱਡੀਆਂ 'ਚ ਲੰਮੇ ਪੈ ਪੈ ਨਿਕਲਦੇ ਨੇ। ਜਦੋਂ ਕਿਸਾਨ ਆ ਜਾਂਦੇ ਨੇ, ਫਿਰ ਗੱਡੀ ਨਹੀਂ ਪਤਾ ਲੱਗਦਾ ਵੀ ਕਿਹੜੀ ਗੱਡੀ 'ਚ ਪੈ ਕੇ ਨਿਕਲਣਗੇ। ਕਈ ਕਈ ਤਾਂ ਗੱਡੀਆਂ ਵਾਲੇ ਭਜਾ ਭਜਾ ਕੇ ਕਈ ਪਿੰਡ ਹੀ ਟਪਾ ਦਿੰਦੇ ਇਹਨਾਂ ਨੂੰ, ਜਾਣਾ ਕਿਸੇ ਹੋਰ ਪਿੰਡ ਹੁੰਦਾ, ਕਹਿੰਦੇ ਛੱਡੋ ਜੀ, ਆਪਾਂ ਫੇਰ ਆਵਾਂਗੇ ਇੱਥੇ ਤਾਂ। ਇਹਨਾਂ ਦਾ ਆਹ ਹਾਲ ਹੋਇਆ ਪਿਆ ਪੰਜਾਬ ਦੇ ਵਿੱਚ। ਜੇਕਰ ਤੁਹਾਡਾ ਏਕਾ ਗਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਏਕਾ ਗਾ, ਤੇ ਆਮ ਲੋਕ ਜਿਹੜੇ ਹੁਣ ਸਾਡੀਆਂ ਮਾਵਾਂ ਭੈਣਾਂ ਬੋਲਣ ਲੱਗ ਗਈਆਂ ਇਹਨਾਂ ਦੇ ਗੁੰਡਿਆਂ ਦੇ ਸਾਹਮਣੇ, ਤਾਂ ਕਰਕੇ ਇਹਨਾਂ ਦਾ ਇਹ ਹਾਲ ਹੋ ਰਿਹਾ ਗਾ। ਨਹੀਂ ਤਾਂ ਤੁਹਾਨੂੰ ਇਹਨਾਂ ਦਾ ਡਾਂਗਾਂ ਵਰ੍ਹਾ ਕੇ ਇਹਨਾਂ ਨੇ ਭਜਾ ਦੇਣਾ ਸੀ। ਆ ਜਿਹੜੀ ਤੁਸੀਂ ਇੱਕੇ ਦੁੱਕਾ ਹੁੰਦੇ ਤਾਂ ਇਹਨਾਂ ਨੇ ਭਜਾ ਦੇਣਾ ਸੀ। ਵੀਡੀਓ ਲੰਬੀ ਹੁੰਦੀ ਆ ਤੇ ਮੈਂ ਅਗਲਾ ਚੈਪਟਰ ਅੱਜ ਸ਼ਾਮ ਨੂੰ ਇੱਕ ਹੋਰ ਨਵੇਂ ਵਿਸ਼ੇ ਤੇ ਆਪਾਂ ਗੱਲ ਕਰਾਂਗੇ। ਤੁਸੀਂ ਮੈਨੂੰ ਦਿਓ ਇਜਾਜ਼ਤ। ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਜੇ ਨਹੀਂ ਚੰਗੀ ਲੱਗੀ ਰਹਿਣ ਦਿਓ, ਤੇ ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਸਾਨੂੰ ਸੁਝਾਅ ਚਾਹੀਦੇ ਤੁਹਾਡੇ, ਬੇਸ਼ੱਕ ਤੁਸੀਂ ਜੋ ਮਰਜ਼ੀ ਕਮੈਂਟ ਕਰੋ, ਤੁਹਾਡਾ ਅਸੀਂ ਉਹਨਾਂ ਕਮੈਂਟਾਂ ਨੂੰ ਲਿਖ ਕੇ ਤੁਹਾਡਾ ਅਸੀਂ ਜਵਾਬ ਦੇਵਾਂਗੇ, ਨਾ ਕਿ ਤੁਹਾਡਾ ਕੋਈ ਅਸੀਂ ਵਿਰੋਧ ਕਰਦੇ ਹਾਂ। ਤੁਹਾਡਾ ਹੱਕ ਆ, ਆਜ਼ਾਦੀ ਆ, ਤੁਹਾਨੂੰ ਵੀ ਆਜ਼ਾਦੀ ਆ। ਜੇਕਰ ਸਾਨੂੰ ਬੋਲਣ ਦੀ ਇੰਨੀ ਕੁ ਆਜ਼ਾਦੀ ਆ, ਜੇ ਅਸੀਂ ਬੋਲ ਸਕਦੇ ਹਾਂ, ਤੁਹਾਨੂੰ ਕਮੈਂਟ ਕਰਨ ਦੀ ਆਜ਼ਾਦੀ ਆ। ਕਮੈਂਟ ਤੁਸੀਂ ਆਪਣੀ ਦਿਮਾਗ ਨਾਲ ਸੋਚ ਕੇ ਤੇ ਜ਼ਰੂਰ ਸਾਨੂੰ ਦੱਸਣਾ, ਜਿਹੜਾ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ ਉਹ ਕਮੈਂਟ ਲਿਖ ਦਿਓ। ਕੋਈ ਇੱਥੇ ਉਹ ਨਹੀਂ, ਤੁਹਾਨੂੰ ਬੰਦਸ਼ ਨਹੀਂ ਕਿ ਆਹ ਕਮੈਂਟ ਕਿਉਂ ਲਿਖਿਆ ਨਾ ਆਹ ਕਿਉਂ ਲਿਖਿਆ। ਧੰਨਵਾਦ ਤੇ ਤੁਸੀਂ ਦਿਓ ਮੈਨੂੰ ਇਜਾਜ਼ਤ। ਮੈਂ ਹਾਂ ਮੱਖਣ ਸਿੰਘ ਉੱਭਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।